ਸਰਦਾਰ ਲਾਭ ਸਿੰਘ ਉਗੋਕੇ।
ਬਹੁਤ ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ। ਮੈਂ ਸਰਕਾਰ ਦੇ ਧਿਆਨ ਹਿੱਤ ਵਿੱਚ ਇੱਕ ਅਤੀ ਜ਼ਰੂਰੀ ਮਾਮਲਾ ਦਿਵਾਉਣਾ ਚਾਹੁੰਦਾ। ਜਿਸ ਤਰ੍ਹਾਂ ਮੈਂਬਰ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ ਨੇ ਦੱਸਿਆ, ਮੇਰੇ ਹਲਕੇ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਹਾਈ ਵੋਲਟੇਜ ਤਾਰਾਂ ਨੇ ਜੀ, ਉਹ ਪਿੰਡਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਪਰ ਦੀ ਗੁਜ਼ਰਦੀਆਂ ਔਰ ਇਹਨਾਂ ਦੇ ਨਾਲ ਕੀ ਹੈ ਜੀ, ਬੜੀ ਵਾਰੀ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕਾਫੀ ਜਾਨਾਂ ਵੀ ਹੁਣ ਤੱਕ ਜਾ ਚੁੱਕੀਆਂ ਔਰ ਇਹ ਹਾਈ ਵੋਲਟੇਜ ਤਾਰਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਡਿੱਗਣ ਨਾਲ ਕਈ ਵਾਰੀ ਹੋਰ ਜਿਹੜਾ ਨੁਕਸਾਨ ਮਾਲੀ ਤੌਰ ਤੇ ਵੀ ਹੋ ਜਾਂਦੇ ਆ ਜੀ। ਔਰ ਗਰੀਬ ਲੋਕ ਨੇ ਜੀ, ਇਹ ਐਸਟੀਮੇਟ ਜਿਹੜੇ ਬਣਦੇ ਨੇ ਬਿਜਲੀ ਵਿਭਾਗ ਵੱਲੋਂ, ਉਹ ਨਹੀਂ ਭਰ ਪਾਉਂਦੇ। ਸੋ ਇਸ ਮੁੱਦੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਕਿਰਪਾ ਕਰਕੇ ਜਿਹੜਾ ਸਦਨ ਦੇ ਵਿੱਚ ਬਿਆਨ ਦੇਣ ਦੀ ਕਿਰਪਾਲਤਾ ਕਰਨ ਜੀ। ਧੰਨਵਾਦ ਜੀ।
ਸਰਦਾਰ।